ਅੱਜ ਬਾਈ ਬਹੁਤ ਸੋਹਣੀ ਗੱਲ ਦੱਸਦਾ ਇੱਕ, ਜਿਵੇਂ ਮੈਂ ਕਹਿੰਦਾ ਵੀ ਸਤਿਕਾਰ ਕਰਿਆ ਕਰੋ, ਸਤਿਕਾਰ ਫੇਰ ਹੀ ਮਿਲਦਾ, ਹਨਾ। ਤੇ ਗੱਲ ਕੀ ਹੈ ਵੀ ਅੱਜ ਪਹਿਲਾਂ ਤੜਕੇ ਵੀਰ ਚੰਡੀਗੜ੍ਹ ਤੋਂ ਆਏ, ਦੂਰ ਦੀ ਵਾਟ ਸੀ, ਵੀਰਾਂ ਨੂੰ ਟਾਈਮ ਦੇਣਾ ਵੀ ਬਣਦਾ ਸੀ, ਬੱਚਾ ਲੈ ਕੇ ਗਏ ਨੇ। ਆਪਣੇ ਕੋਲੇ ਬੰਦਾ ਮਾਣ ਨਾਲ ਮਾਣ ਕਰਕੇ ਆਉਂਦਾ, ਆਪਾਂ ਉਦੋਂ ਦੁੱਗਣੇ ਮਾਣ ਕਰਕੇ ਮਿਲਦੇ ਆ ਬੰਦੇ ਨੂੰ। ਤੇ ਹੋਇਆ ਕੀ, ਉਦੋਂ ਬਾਅਦ ਵੀਰ ਢਾਬਾ ਤੋਂ ਆ ਗਏ, ਉਹਨਾਂ ਨੂੰ ਵੀ ਟਾਈਮ ਦੇਣਾ ਪਿਆ। ਫਿਰ ਵੀਰ ਤਲੋਕੇ ਵਾਲ ਤੋਂ ਆ ਗਏ, ਉਹਨਾਂ ਨੂੰ ਵੀ ਟਾਈਮ ਦੇਣਾ ਪਿਆ, ਜੋ ਕਿ ਬਿਨਾਂ ਫੋਨ ਕੀਤੇ ਚਲੋ ਵੀਰੇ ਆ ਗਏ, ਚਲੋ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਆ ਗਏ ਤਾਂ ਹਨਾ, ਆਪਾਂ ਨੂੰ ਪਿਆਰ ਕਰਦੇ ਸੀ, ਫੇਰ ਆਏ, ਫੇਰ ਵੀ ਆਏ, ਪਰ ਆਪਾਂ ਟਾਈਮ ਦਿੱਤਾ। ਹੁਣ ਉਹ ਕੱਲਾ ਜਾਣਾ, ਤੁਹਾਨੂੰ ਮੈਂ ਦੱਸਦਾ ਰਹਿਣਾ ਵੀ ਬੰਦਾ ਵੀ ਰੱਖ ਲਈਦਾ ਹਨਾ, ਕਈ ਵਾਰੀ ਆਉਂਦੇ ਵੀ ਨਹੀਂ। ਆਹ ਵੇਖ ਲਓ, ਇੱਥੇ ਇੱਧਰ ਬੌਕਰ ਲਾਉਣ ਵਾਲੀ ਪਈ ਆ। ਇਹ ਖਬਰੇ ਤਾਂ ਹੁਣ ਮੈਂ ਕੱਢਾਂ ਕੁਛ ਵੀ ਆ ਹਨਾ, ਵੀ ਖਬਰੇ ਸਾਈਡਾਂ ਹੂੰਝ ਕੇ ਵੀ ਸਾਈਡਾਂ ਤੇ ਬੱਕਰੀਆਂ ਨੇ ਬਹਿਣਾ ਹੁੰਦਾ ਗਾ। ਪਰ ਮੇਨ ਗੱਲ ਇਹ ਆ ਵੀ ਆਪਣਾ ਕੰਮ ਛੱਡ ਕੇ ਜਿਹੜੇ ਕੰਮ ਦੇ ਪਰਪਸ ਨੂੰ ਤੁਹਾਨੂੰ ਲੋਕ ਤੁਹਾਨੂੰ ਪਿਆਰ ਕਰਦੇ ਨੇ, ਤੁਹਾਨੂੰ ਮਿਲਣ ਆਉਂਦੇ ਨੇ, ਉਹਨਾਂ ਨੂੰ ਟਾਈਮ ਦਿਆ ਕਰੋ। ਤੁਹਾਡੇ ਤੇ ਬੜਾ ਮਾਣ ਕਰਦੇ ਆ ਉਹ, ਹਨਾ। ਆਪਣੇ ਆਪ ਤੇ ਮਾਣ ਕਰਨਾ ਮਾੜੀ ਗੱਲ ਹੁੰਦੀ ਆ, ਜਦੋਂ ਕੋਈ ਤੁਹਾਡੇ ਤੇ ਮਾਣ ਕਰਦਾ, ਉਹ ਬਹੁਤ ਵੱਡੀ ਗੱਲ ਹੁੰਦੀ ਆ। ਚਲੋ ਬਾਈ, ਕੋਈ ਗੱਲ ਨਹੀਂ, ਜੀ ਆਇਆਂ ਨੂੰ, ਸਾਰੇ ਵੀਰਾਂ ਨੂੰ ਜੀ ਆਇਆਂ ਨੂੰ ਆ ਬਾਈ, ਕੋਈ ਚੱਕਰ ਨਹੀਂ।